ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਅੰਤਰਰਾਸ਼ਟਰੀ ਯੋਗ ਦਿਵਸ ਤੇ ਗੱਲ ਕਰ ਰਹੇ ਹਾਂ, ਖਾਸ ਤੌਰ ਤੇ ਇੱਕ ਸਕੂਲ ਦੀ ਪਹਿਲਕਦਮੀ ਬਾਰੇ।
ਇਹ ਵਿਨਾਇਕ ਪਬਲਿਕ ਹਾਈ ਸਕੂਲ ਦੀ ਗੱਲ ਹੈ, ਜਿੱਥੇ ਉਹਨਾਂ ਨੇ ਯੋਗ ਦਿਵਸ ਮਨਾਇਆ। ਵਿਦਿਆਰਥੀਆਂ ਦੇ ਨਾਲ-ਨਾਲ ਅਧਿਆਪਕ ਵੀ ਸੀ ਤੇ ਸਕੂਲ ਮੈਨੇਜਮੈਂਟ ਵੀ।
ਇਹ ਸੈਸ਼ਨ ਸ਼੍ਰੀ ਹਰਮਿੰਦਰ ਪਾਲ ਸਿੰਘ ਜੀ ਨੇ ਲਿਆ। ਸੌਖੇ ਤਰੀਕਿਆਂ ਨਾਲ ਯੋਗ ਕਰਵਾਇਆ।
ਅੱਗੇ ਦੀ ਗੱਲ ਇਹ ਹੈ ਕਿ ਉਹਨਾਂ ਨੇ ਹਰ ਆਸਨ ਦੇ ਫਾਇਦੇ ਵੀ ਦੱਸੇ।
ਅੱਛਾ, ਸਿਰਫ ਕਰਵਾਇਆ ਨਹੀਂ, ਸਮਝਾਇਆ ਵੀ।
ਹਾਂਜੀ, ਇਹ ਫਿਰ ਸਿਰਫ ਕਸਰਤ ਨਹੀਂ ਰਹਿ ਜਾਂਦੀ, ਇਹ ਗਿਆਨ ਵੰਡਣ ਵਾਲੀ ਗੱਲ ਹੋ ਜਾਂਦੀ ਹੈ। ਜਦੋਂ ਬੱਚਿਆਂ ਨੂੰ ਪਤਾ ਲੱਗਦਾ ਨਾ ਕਿ ਉਹ ਜੋ ਕਰ ਰਹੇ ਨੇ ਉਹਦਾ ਮਕਸਦ ਕੀ ਹੈ, ਉਹਦਾ ਫਾਇਦਾ ਕੀ ਹੈ,
ਹਾਂ, ਤਾਂ ਉਹਨਾਂ ਦੀ ਰੁਚੀ ਵੱਧ ਜਾਂਦੀ ਹੈ।
ਬਿਲਕੁਲ। ਫਿਰ ਯੋਗ ਸਿਰਫ ਇੱਕ ਘੰਟੇ ਦੀ ਕਲਾਸ ਨਹੀਂ ਰਹਿੰਦਾ, ਇੱਕ ਆਦਤ, ਇੱਕ ਜੀਵਨ ਸ਼ੈਲੀ ਬਣਨ ਦੀ ਸੰਭਾਵਨਾ ਬਣ ਜਾਂਦਾ।
ਉਹਨਾਂ ਨੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਕਿ ਯੋਗ ਸਿਰਫ ਸਰੀਰ ਲਈ ਨਹੀਂ,
ਹਾਂ, ਮਾਨਸਿਕ ਵਿਕਾਸ ਲਈ ਵੀ ਉਨਾ ਹੀ ਜ਼ਰੂਰੀ।
ਅਕਸਰ ਅਸੀਂ ਸਰੀਰਕ ਲਾਭਾਂ ਤੇ ਹੀ ਜ਼ਿਆਦਾ ਧਿਆਨ ਦਿੰਦੇ ਹਾਂ, ਮਾਨਸਿਕ ਪੱਖ ਕਈ ਵਾਰੀ ਪਿੱਛੇ ਰਹਿ ਜਾਂਦਾ ਹੈ।
ਅੱਜ 21 ਜੂਨ 2025 ਨੂੰ ਵਿਨਾਇਕ ਪਬਲਿਕ ਹਾਈ ਸਕੂਲ ਦੇ ਵਿੱਚ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਗਿਆ। ਇਸ ਇੰਟਰਨੈਸ਼ਨਲ ਯੋਗਾ ਡੇ ਤੇ ਬੱਚਿਆਂ ਨੇ, ਟੀਚਰਸ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ VPHS ਦੀ ਜੋ ਮੈਨੇਜਮੈਂਟ ਹੈ, ਉਹਨੇ ਵੀ ਹਿੱਸਾ ਲਿਆ। ਇਹ ਜਿਹੜਾ ਯੋਗ ਦਿਵਸ ਆ, ਅੱਜ ਹਰਮਿੰਦਰਪਾਲ ਜੀ ਦੀ ਅਗਵਾਈ ਹੇਠ ਕਰਵਾਇਆ ਗਿਆ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਬਹੁਤ ਹੀ ਇੱਕ ਸਰਲ ਤਰੀਕੇ ਦੇ ਨਾਲ ਯੋਗਾ ਕਰਵਾਇਆ ਬੱਚਿਆਂ ਨੂੰ ਅਤੇ ਉਹਨਾਂ ਨੇ ਇਹਦੇ ਬੈਨੀਫਿਟਸ ਵੀ ਦੱਸੇ ਤੇ ਇਹ ਵੀ ਦੱਸਿਆ ਕਿ ਕਿਹੜਾ ਆਸਨ ਕਿਸ ਚੀਜ਼ ਦੇ ਲਈ ਵਧੀਆ ਹੈ ਤੇ ਕਿੱਦਾਂ ਅਸੀਂ ਆਪਣੇ ਇਹਨਾਂ ਆਸਨਾਂ ਦੇ ਨਾਲ ਕਿੱਦਾਂ ਅਸੀਂ ਆਪਣੇ ਹੈਲਥ ਨੂੰ ਤੇ ਆਪਣੇ ਮਾਈਂਡ ਨੂੰ ਆਪਾਂ ਤੇ ਆਪਣੀ ਆਤਮਾ ਨੂੰ ਕਿੱਦਾਂ ਅਸੀਂ ਵਧੀਆ ਕਰ ਸਕਦੇ ਹਾਂ, ਕਿਉਂਕਿ ਜਿਹੜਾ ਯੋਗ ਆ, ਉਹ ਫਿਜ਼ੀਕਲ ਡਿਵੈਲਪਮੈਂਟ ਲਈ ਤਾਂ ਜ਼ਰੂਰੀ ਹੈਗਾ ਹੈਗਾ, ਪਰ ਇਹਦੇ ਨਾਲ ਜੋ ਇਮੋਸ਼ਨਲ ਤੇ ਮੈਂਟਲ ਡਿਵੈਲਪਮੈਂਟ ਦੀ ਵੀ ਹੁੰਦੀ ਆ ਬੱਚੇ ਦੀ, ਉਹ ਵੀ ਬਹੁਤ ਇੰਪੋਰਟੈਂਟ ਆ, ਕਿਉਂਕਿ ਯੋਗ ਦੀ ਮਹੱਤਤਾ ਸਾਡੇ ਪੁਰਾਣੇ ਸਮੇਂ ਤੋਂ ਸਾਡੇ ਇੰਡੀਆ ਦੇ ਵਿੱਚ ਚੱਲਦੀ ਆ ਰਹੀ ਹੈ ਤੇ ਇਸੇ ਮਹੱਤਤਾ ਨੂੰ ਬੱਚਿਆਂ ਤੱਕ ਪਹੁੰਚਾਉਣ ਦੇ ਲਈ ਇਹ ਉਪਰਾਲਾ ਕੀਤਾ ਗਿਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਵਿਨਾਇਕ ਪਬਲਿਕ ਹਾਈ ਸਕੂਲ ਦੇ ਵਿੱਚ ਇਹੋ ਜਿਹੀਆਂ ਐਕਟੀਵਿਟੀਜ਼ ਚੱਲਦੀਆਂ ਰਹਿਣਗੀਆਂ। ਸੋ ਸਭ ਨੂੰ ਇੰਟਰਨੈਸ਼ਨਲ ਯੋਗਾ ਡੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। Thank you.